ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਚੱਲ ਰਹੀ ਨਸ਼ੇ ਦੇ ਖਿਲਾਫ ਮੁਹਿੰਮ ਦੇ ਤਹਿਤ ਅਮਰitsar ਕਮਿਸ਼ਨਰੇਟ ਪੁਲਿਸ ਨੇ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਨੈੱਟਵਰਕ ਦਾ ਪਰਦਾਫਾਸ਼ ਕਰ ਦਿੱਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਬਲਜੀਤ ਕੌਰ ਉਰਫ ਮਾਸੀ ਵਾਸੀ ਗੋਲਡਨ ਐਵੇਨਿਊ ਹਰਗੋਬਿੰਦਪੁਰਾ ਛੇ ਰਟਾ ਨੂੰ 4 ਕਿਲੋ 580 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਤਸੀਬੀ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਉਕਤ ਮਹਿਲਾ ਉਸ ਦਾ ਜਵਾਈ ਜਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਵਾਸੀ ਗੋਲਡਨ ਐਵੇਨਿਊ ਹਰਗੋਬਿੰਦਪੁਰਾ ਛੇ ਰਟਾ ਜੋ ਕਿ ਤਵਾਖ ਵਖ ਵਖ ਨਸ਼ਾ ਤਸਕਰਾ ਦੇ ਸਿੱਧੇ ਸਬੰਧ ਦੇ ਵਿੱਚ ਹੈ ਤੇ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਤੇ ਇਹ ਨਸ਼ੇ ਦੀਆਂ ਕਨਸਾਈਨਮੈਂਟਾਂ ਨੂੰ ਪਾਕਿਸਤਾਨ ਤੋਂ ਲਿਓਣ ਦੇ ਲਈ ਡਰੋਨ ਦੀ ਵਰਤੋਂ ਕਰਦਾ ਸੀ ਤੇ ਹੁਣ ਇਸ ਦੇ ਅਗਲੇ ਤੇ ਪਿਛਲੇ ਲਿੰਕ ਵੀ ਖੰਗਾਲੇ ਜਾ ਰਹੇ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇਸ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਉੱਥੇ ਹੀ ਦੱਸਿਆ ਗਿਆ ਕੰਟੋਨਮੈਂਟ ਦੀ ਪੁਲਿਸ ਵੱਲੋਂ ਇੱਕ ਹੋਰ ਮਾਮਲੇ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਕੋਲੋਂ ਦੋ ਪਿਸਤੌਲਾਂ ਤੇ ਕਾਰ ਬਰਾਮਦ ਕੀਤੀ ਗਈ ਹੈ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਜਾਦ ਜੀ ਦੀਆਂ ਸਖਤ ਹਦਾਇਤਾਂ ਅਨੁਸਾਰ ਨਸ਼ਿਆਂ ਦੇ ਤੇ ਗੈਂਗਸਟਰਵਾਦ ਦੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਉਲੀ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮਹਿੰਮ ਵਢੀ ਗਈ ਆ ਜਿਸ ਦੇ ਤਹਿਤ ਹੁਣ ਬੀਸੀਪੀ ਸ਼੍ਰੀ ਮਡੇਰ ਸਾਹਿਬ ਏਡੀਸੀਪੀ 23 ਮਨੂ ਰਾਣਾ ਜੀ ਸਰਵਨਦੀਪ ਜੀ ਏਸੀਪੀ ਵੈਸਟ ਐਸਐਚਓ ਕੈਂਟਨਰਮੈਂਟ ਅਤੇ ਐਸਐਚਓ ਰੋਬਨ ਮਸੀਹ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹਾਂ ਇੱਕ ਕਮਲਜੀਤ ਕੌਰ ਉਰਫ ਮਸੀ ਵਾਸੀ 골ਡਨ ਐਵੇਨਿਊ ਹਰਗੁਵਿੰਦਪੁਰ ਸ਼ਹਿਰਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਇਸੇ ਤਰ੍ਹਾਂ ਥਾਣਾ ਕੈਂਟਨਮੈਂਟ ਦੇ ਵਿੱਚ ਐਸ ਐਚਓ ਕੈਂਟਨਮੈਂਟ ਵੱਲੋਂ ਇੱਕ ਪਰਸੋਜੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ 4 ਵਿਅਕਤੀ ਇੱਕ ਵਿਸ਼ਾਲ ਕੁਮਾਰ ਨਰੇਸ਼ ਕੁਮਾਰ ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ ਇਹਨਾਂ ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਰਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 30 ਬੋਰ ਇੱਕ 312 ਬੋਰ ਤੇ ਇੱਕ ਕਾਰ ਸਟ੍ਰੀਮ ਜਿਹਦੇ 'ਚ ਟਰੈਵਲ ਕਰ ਰਹੀ ਸੀ ਉਹ ਕਾਬੂ ਕੀਤੇ ਨੇ ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ ਇਹਦਾ ਆਲਰੇਡੀ ਇੱਕ ਥਾਣੇ ਘਰਿੰਡੇ ਦੇ ਅਟੈਂਪ ਟੂ ਮਰਡਰ ਮਕਦਮੇ ਦੇ ਵਿੱਚ ਪਗੋੜਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆਂ ਨੇ ਇਸ ਮੁਤੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਹਿਰਕਵਨੀ ਕੀਤੀ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕੋਦੋਂ ਤੋਂ ਇਹਦਾ ਇਨਟੈਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਯਾਨੀ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਕੇ ਉਹਦਾ ਅਸੀਂ ਰਿਪੋਰਟ ਪਾ ਰਹੇ ਹਾਂ ਜੀ ਹਾਂਜੀ ਜਵਾਈ ਫਰਾਹ ਇੱਥੇ ਕਨਸਾਈਨਮੈਂਟ ਸਰ ਆ ਚੁੱਕੇ ਨੇ ਪਹਿਲਾਂ ਆ ਕੇ ਕੰਮ ਕਰਦੇ ਨੇ ਪਾਕਿਸਤਾਨ ਤੋਂ ਇਹਦੋਂ ਇਹਨਾਂ ਦੇ ਦਸਨ ਮੁਤਾਬਕ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਦੇ ਅੰਦਰ ਇਨਵੈਸਟੀਗੇਟ ਕਰ ਰਹੇ ਹਾਂ ਜੋ ਅਬਜਟ ਹੋਵੇਗਾ ਫਾਈਨਲ ਹੋਵੇਗਾ ਉਹ ਆਉਣ ਲੱਗ ਸਕਦਾ ਸਰ ਕਿੱਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਅਪਰਾਟਰੀ ਵਾਲ ਇਹ ਇਸੇ ਕੁਰਿੰਡਾ ਕੁਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉੱਥੋਂ ਹੀ ਪਾਰ ਪਾਕਿਸਤਾਨ ਤੋਂ ਬਾਹਰ ਆਇਆ ਡਰੋਨ ਵੀ ਆਣੇ ਇਧਰ ਮਗਵਾਇਆ ਸੀ ਸਿਰਫ 300 ਰੁਪਏ ਇੱਕੋ ਬੈਂਟੇ ਕਾਫੀ ਚੱਪੇ ਇਹਨਾਂ ਦਾ ਨੈਟਵਰਕ ਚੱਲ ਰਿਹਾ ਸੀ ਜਿਹੜੇ ਥੱਲੇ 300 ਰੁਪਏ ਨੇ ਵਿਸ਼ਾਲ ਨਰੇਸ਼ ਕੈਂਟ ਵਾਲਾ ਮਕਦਮਾ ਹਾਂਜੀ ਕੈਂਟ ਵਾਲਾ ਮਕਦਮਾ ਇਹਨਾਂ ਤੋਂ ਵੈਪਨਸ ਬੰਦਿਆ ਉਹਨਾਂ ਦੇ ਖਿਲਾਫ ਐਫਆਰ ਕੋਈ ਕ੍ਰਿਮੀਨਲ ਕੇਸ ਦਰਜ ਨਹੀਂ ਹੈਗੇ ਇਹ ਇਨਵੈਸਟੀਗੇਸ਼ਨ ਆ ਇਹਨਾਂ ਦੀ ਇੰਟਰੋਗੇਸ਼ਨ ਆ ਉਹਦੇ ਜੋ ਜਿਹੜੀ ਗੱਲ ਸਾਹਮਣੇ ਆਵੇਗੀ ਉਹ ਉਹ ਤੁਹਾਡਾ ਖੇਤਰ ਹੈ। ਮਤਲਬ ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਦੀਗੀ ਇਹ ਉਹ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਆ ਗਈ ਉਹਨਾਂ ਦਾ ਇਹ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦੇ ਹੁੰਦਾ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇਹ ਦਸਤਕੀ ਕਰਨੀਆਂ ਇਹ ਹੈ ਹਾਰਦਰ ਦੇ ਖਿਲਾਫ ਪਹਿਲਾਂ ਕੋਈ ਕੇਸ ਹੈ ਜਾਂ ਪਹਿਲਾਂ ਇਹ ਦੇ ਖਿਲਾਫ ਪਹਿਲਾਂ ਕੋਈ ਬਤ ਦਾ ਮੇਰੇ ਕਿਹਾ ਮਤ ਪਹਿਲਾਂ ਜਿਹੜੀ ਡਾਕੂਮੈਂਟ ਕਾਲਜ ਜਦੋਂ ਕਾਲ ਹੋਈ ਪਹਿਲਾਂ ਜਿਹੜੀ ਕੋਲ ਮੇਰੀ ਮੇਰੀ ਡਿਨਯੋਰ ਦੌਰਾਨ ਮੇਰੀ ਜਾਣਕਾਰੀ ਦਰਾਂ ਤੇ ਪਹਿਲਾਂ ਹੀ ਆ ਜਿਹੜੀ ਇਹ ਸਾਲ ਦੇ ਵਿੱਚ ਪਹਿਲੀ ਪਹਿਲੀ ਹੈ ਪਰ ਮੈਂ ਨਹੀਂ ਕੰਮ ਕਰਦੀ ਜਾਂਚ ਕਰਵਾਦੀ ਦਵਾਈ ਵੀ ਕਰਦਾ ਦੇ ਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈਹ ਦੇ ਰਹੀ ਆ ਉਹਦੇ ਨਾਲ ਬਿਲੀ ਭੁਗਤਾ ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ ਉਹ ਕਰਦਾ ਬੀਨ ਨਾਲ ਜਿਹੜੇ ਲੋਕ ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜਵਾਈ ਆ ਤੇ ਇਹ ਉਹਦੇ ਨਾਲ ਖాం ਸੰਭਾਲ ਤੇ ਗਾਂ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦਾ ਕਿੰਨੇ ਸਮੇਂ ਤੋਂ ਕੰਮ ਕਰਦਾ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈ ਸਰਕਾਰ ਦੇ ਮੈਂਬਰ ਰੋਪਰਟੀ ਤਾਂ ਨਾ ਕੋਈ ਡਰਗ ਮੰਨੀ ਹੈ ਜੀ ਤੇ ਪ੍ਰੋਪਰਟੀ ਬੰਨ ਮਨੇ ਇਹ ਦੀ ਇਹ ਦੀ 20000 ਡਰਗ ਮੰਨੀ ਬਣੀ ਆ ਤੇ ਪ੍ਰੋਪਰਟੀ ਜੇ ਦੀ ਅਸੀਂ ਉਹ ਡਾਟਾ ਲੈ ਰਹੇ ਆਂ ਡਿਟੇਲਸ ਲੈ ਰਹੇ ਆਂ ਜਿਹੜੀ ਵੀ ਉਹਨਾਂ ਨੇ ਨਸ਼ਾ ਤੋਂ ਬੜਾਈ ਹੋਏਗੀ ਉਹਨੂੰ ਅਸੀਂ ਥਰਡ ਰੈਫਰिजਰ ਜਿਹੜੀ ਪ੍ਰੋਪਰ ਕਰਦੇ ਹਾਂ ਸਰ ਇਹ ਹੈਰੋਇਨ ਆਈ ਹੈ ਕੋਈ ਡਰੋਨ ਆਈ ਕੋਈ ਬੋਲੇ ਕਿ ਬਕੇ ਡਰੋਨ ਆਈ ਆਈ ਹੈ ਹਾਂਜੀ ਸਰ ਜਿਹੜੇ ਵਿਅਕਤੀ ਆ ਕਿੰਨੀ ਏਜ ਦੇ ਨੇ ਕਿਹੜੇ ਜਿਹੜੇ ਵਿਅਕਤੀ 25 25 25 25 26 26 ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ ਜੀ